ਦੇਖੋ, ਅੱਜ ਕੱਲ੍ਹ ਪ੍ਰੈਸ਼ਰ ਹੀ ਇੰਨਾ ਕੁ ਲੈ ਰਹੇ ਹਾਂ ਅਸੀਂ ਆਪਣੇ ਦਿਮਾਗ 'ਤੇ ਫਾਲਤੂ ਦਾ, ਇੱਕ ਪੈਸੇ ਦੀ ਦੌੜ ਲੱਗੀ ਹੋਈ ਆ। ਪਤਾ ਹੀ ਹੈ ਤੁਹਾਨੂੰ ਜਿਵੇਂ ਕਿ ਪ੍ਰਾਈਵੇਟ ਕੰਮ ਕਿਸ ਤਰ੍ਹਾਂ ਹੈਗੇ ਅੱਜ ਕੱਲ੍ਹ, ਖਾਸ ਕਰਕੇ ਬੈਂਕਿੰਗ ਦੇ ਵਿੱਚ ਤਾਂ ਅੱਜ ਕੱਲ੍ਹ ਟਾਈਮਿੰਗ ਇਸ ਤਰ੍ਹਾਂ ਦੀ ਹੋ ਗਈ ਹੈ ਕਿ ਪੁੱਛੋ ਹੀ ਨਾ। ਬਸ ਵੀਰ ਜੀ, ਥੋੜ੍ਹਾ ਜਿਹਾ ਸਕੂਨ ਚਾਹੀਦਾ ਸੀਗਾ ਲਾਈਫ ਦੇ ਵਿੱਚ। ਹੁਣ ਇਹ ਹੈ ਕਿ ਕਿਸੇ ਦੀਆਂ ਝਿੜਕਾਂ ਨਹੀਂ, ਕਿਸੇ ਦਾ ਕੋਈ ਪ੍ਰੈਸ਼ਰ ਨਹੀਂ ਸਿਰ 'ਤੇ, ਕੋਈ ਬੋਸ ਦੀਆਂ ਗਾਲਾਂ ਨਹੀਂ। ਸਾਨੂੰ ਇਹ ਕਿਸੇ ਚੀਜ਼ ਦਾ ਬਰਡਨ ਨਹੀਂ ਹੈ ਕਿ ਅੱਜ ਭਟੂਰੇ ਇੰਨੇ ਵੇਚ ਕੇ ਹੀ ਜਾਣੇ ਆ, ਨਹੀਂ ਤੇ ਘਰ ਨਹੀਂ ਜਾਓਗੇ। ਮਨ ਨੂੰ ਸ਼ਾਂਤੀ ਹੈ, ਆਰਾਮ ਨਾਲ ਘਰੇ ਜਾਈਦਾ ਆ, ਬੱਚਿਆਂ 'ਚ ਹੱਸੀਦਾ ਹੈ, ਖੇਡੀਦਾ ਹੈ, ਟਾਈਮ ਦੇਈਦਾ, ਘਰਦਿਆਂ ਨੂੰ ਵੀ ਟਾਈਮ ਦੇਈਦਾ, ਘਰਦੇ ਵੀ ਖੁਸ਼ ਨੇ। ਉਹ ਪੈਸੇ ਦੇ ਨਾਲ ਹਰ ਦੁਨੀਆ ਦੀ ਚੀਜ਼ ਖਰੀਦੀ ਜਾ ਸਕਦੀ ਹੈ, ਬਟ ਇੱਕ ਮਨ ਦੀ ਸ਼ਾਂਤੀ ਨਹੀਂ ਖਰੀਦੀ ਜਾ ਸਕਦੀ।
ਜੇ ਇਨਸਾਨ ਕੋਲ ਪੈਸਾ ਹੈ, ਸਕੂਨ ਨਹੀਂ ਹੈ, ਤੇ ਉਸ ਪੈਸੇ ਦਾ ਕੀ ਫਾਇਦਾ? ਕਈ ਆਪਾਂ ਲੋਕੀ ਵੇਖਦੇ ਹਾਂ ਵੀ ਪੈਸਾ ਬਹੁਤ ਹੁੰਦਾ ਲੇਕਿਨ ਸਕੂਨ ਸ਼ਾਂਤੀ ਨਹੀਂ ਮਿਲਦੀ, ਉਸ ਪੈਸੇ ਦਾ ਫਾਇਦਾ ਕੋਈ ਨਹੀਂ ਜਦੋਂ ਕਿ ਸ਼ਾਂਤੀ ਨਾ ਮਿਲੇ। ਅਸੀਂ ਤੁਹਾਨੂੰ ਇੱਕ ਐਸੇ ਨੌਜਵਾਨ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਨੇ ਇੱਕ ਨਿੱਜੀ ਬੈਂਕ ਵਿੱਚ ਨੌਕਰੀ ਕਰਦੇ ਹੋਏ ਉਸ ਨੌਕਰੀ ਨੂੰ ਲੱਤ ਮਾਰੀ। 6 ਲੱਖ ਰੁਪਏ ਦਾ ਪੈਕੇਜ ਸੀਗਾ, ਉਹਨੂੰ ਵੀ ਲੱਤ ਮਾਰ ਕੇ ਹੁਣ ਆਪਣਾ ਇੱਕ ਐਸਾ ਸਟਾਰਟਅਪ ਖੋਲ੍ਹਿਆ ਹੈ ਜਿਸ ਨਾਲ ਉਹਦਾ ਮਨ ਸੰਤੁਸ਼ਟ ਹੈ ਅਤੇ ਵਧੀਆ ਕਾਰੋਬਾਰ ਵੀ ਚੱਲ ਰਿਹਾ ਹੈ। ਸੋ ਗੱਲਬਾਤ ਵੀ ਕਰਾਂਗੇ। ਪਹਿਲਾਂ ਮੈਂ ਤਸਵੀਰਾਂ ਦਿਖਾ ਦਾਂ ਉਸ ਸੈਟਅਪ ਦੀਆਂ, ਉਸ ਨੌਜਵਾਨ ਦੀਆਂ ਜਿਸ ਨੇ ਇੱਕ ਨਿੱਜੀ ਬੈਂਕ 'ਚ ਨੌਕਰੀ ਕਰਦਾ ਸੀਗਾ ਲੇਕਿਨ ਉਸ ਨੂੰ ਛੱਡ ਕੇ ਤੇ ਆਪਣਾ ਕੰਮ ਕੀਤਾ। ਸੋ ਕਹਿੰਦਾ ਸੀ ਪੈਸੇ ਤਾਂ ਸੀਗੇ ਲੇਕਿਨ ਮਨ ਦੀ ਸ਼ਾਂਤੀ ਨਹੀਂ ਸੀਗਾ, ਸਕੂਨ ਨਹੀਂ ਸੀਗਾ। ਸੋ ਗੱਲਬਾਤ ਵੀ ਕਰਦੇ ਹਾਂ ਕਿਉਂਕਿ ਬੈਂਕ ਵਿੱਚ ਨੌਕਰੀ ਕਰਨ ਦੇ ਬਾਵਜੂਦ ਵੀ ਕਾਫੀ ਅੱਛਾ ਪੈਕੇਜ ਸੀਗਾ ਉਹਦਾ, ਲੇਕਿਨ ਉਸ ਨੂੰ ਲੱਤ ਮਾਰ ਕੇ ਆਇਆ, ਉਸ ਨੌਕਰੀ ਨੂੰ ਜੁਆਇਨ ਕਰਕੇ ਆਇਆ ਅਤੇ ਹੁਣ ਆਪਣਾ ਸੈਟਅਪ ਖੋਲ੍ਹਿਆ। ਸੋ ਛੋਲੇ ਭਟੂਰੇ ਲਗਾਉਂਦਾ, ਸੈਟਅਪ ਵਧੀਆ ਤਿਆਰ ਕੀਤਾ, ਸਾਫ਼ ਸੁਥਰੀ ਚੀਜ਼ ਹੈ ਅਤੇ ਲੋਕੀ ਵੀ ਕਾਫੀ ਲੋਕਾਂ ਵੱਲੋਂ ਸ਼ਲਾਘਾ ਕੀਤੀ ਜਾ ਰਹੀ ਹੈ, ਹੌਸਲਾ ਅਫਜ਼ਾਈ ਕੀਤੀ ਜਾ ਰਹੀ ਕਿ ਇਸ ਮੁੰਡੇ ਨੇ ਬਹੁਤ ਵਧੀਆ ਕੰਮ ਕੀਤਾ। ਸੋ ਗੱਲਬਾਤ ਵੀ ਕਰਦੇ ਉਸ ਨਾਲ ਕਿ ਕਿੱਦਾਂ ਮਨ 'ਚ ਵਿਚਾਰ ਆਇਆ ਤੇ ਨੌਕਰੀ ਨੂੰ ਲੱਤ ਕਿਉਂ ਮਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ ਭਾਜੀ।
ਵੀਰ ਜੀ, ਸਭ ਤੋਂ ਪਹਿਲਾਂ ਸਾਡੇ ਵੱਲੋਂ ਤੇ ਸਾਡੇ ਚੈਨਲ ਵੱਲੋਂ ਤੁਹਾਨੂੰ ਇਸ ਨਵੇਂ ਕੰਮ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
Thank you ਜੀ, thank you. ਤੁਹਾਨੂੰ ਬਹੁਤ ਬਹੁਤ ਮੁਬਾਰਕ ਜੀ, ਮਾਲਕ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਜੀ ਇਹ ਵੀ ਜੀ, ਇਹ ਕੀ ਮਨ 'ਚ ਸੋਚ ਆਈ ਵੀ ਮੈਂ ਸੈਟਅਪ ਖੋਲ੍ਹਾਂ? ਚੰਗੀ ਭਲੀ ਨੌਕਰੀ ਪ੍ਰਾਈਵੇਟ ਬੈਂਕ 'ਚ job ਕਰਦੇ ਸੀਗੇ, ਪੈਕੇਜ ਵੀ ਬਹੁਤ ਅੱਛਾ ਸੀਗਾ, ਤੇ ਕੀ ਮਨ 'ਚ ਵਿਚਾਰ ਆਇਆ, ਕਿਉਂ ਲੱਤ ਮਾਰੀ ਹੈ?
ਬਸ ਵੀਰ ਜੀ, ਥੋੜ੍ਹਾ ਜਿਹਾ ਸਕੂਨ ਚਾਹੀਦਾ ਸੀਗਾ ਲਾਈਫ ਦੇ ਵਿੱਚ। ਹਾਂਜੀ, ਬਸ ਸਕੂਨ ਹੀ ਨਹੀਂ ਸੀਗਾ।
ਸਕੂਨ ਨਹੀਂ ਸੀਗਾ।
ਹਾਂਜੀ, ਤੁਸੀਂ ਸੋਚ ਪਤਾ ਹੀ ਹੈ ਤੁਹਾਨੂੰ ਜਿਵੇਂ ਕਿ ਪ੍ਰਾਈਵੇਟ ਕੰਮ ਕਿਸ ਤਰ੍ਹਾਂ ਹੈਗੇ ਅੱਜ ਕੱਲ੍ਹ, ਖਾਸ ਕਰਕੇ ਬੈਂਕਿੰਗ ਦੇ ਵਿੱਚ ਤਾਂ ਅੱਜ ਕੱਲ੍ਹ ਟਾਈਮਿੰਗ ਇਸ ਤਰ੍ਹਾਂ ਦੀ ਹੋ ਗਈ ਹੈ ਕਿ ਪੁੱਛੋ ਹੀ ਨਾ।
ਪੈਕੇਜ ਕਿੰਨਾ ਸੀ ਬੈਂਕ ਦਾ?
ਪੈਕੇਜ ਮੇਰਾ 6 ਲੱਖ ਦਾ ਸੀਗਾ ਜੀ ਸਰ।
6 ਲੱਖ ਰੁਪਏ ਪੈਕੇਜ ਨੂੰ ਤੁਸੀਂ ਲੱਤ ਮਾਰ ਕੇ ਤੇ ਹੁਣ ਆਪਣਾ ਕੰਮ ਖੋਲ੍ਹਿਆ।
ਜੀ ਬਿਲਕੁਲ ਸਰ, ਬਿਲਕੁਲ।
ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਆਪਣਾ ਕੰਮ ਖੋਲ੍ਹਿਆ, ਛੋਲੇ ਭਟੂਰੇ ਦਾ ਕੰਮ ਖੋਲ੍ਹਿਆ, ਕਿੱਦਾਂ ਦਾ ਮਨ 'ਚ ਕਿੱਦਾਂ ਫੀਲ ਹੋ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਵੀਰ ਜੀ, ਬਹੁਤ ਵਧੀਆ।
ਹੁਣ ਇਹ ਹੈ ਕਿ ਕਿਸੇ ਦੀਆਂ ਝਿੜਕਾਂ ਨਹੀਂ, ਕਿਸੇ ਦਾ ਕੋਈ ਪ੍ਰੈਸ਼ਰ ਨਹੀਂ ਸਿਰ 'ਤੇ, ਕੋਈ ਬੌਸ ਦੀਆਂ ਗਾਲਾਂ ਨਹੀਂ। ਠੀਕ ਹੈ ਜੀ, ਇੰਨਾ ਟਾਰਗੇਟ ਆਇਆ ਅੱਜ, ਇੰਨੇ ਅਕਾਊਂਟ ਖੋਲ੍ਹ ਕੇ ਹੀ ਆਉਣੇ ਆ, ਨਹੀਂ ਤੇ ਘਰ ਨਹੀਂ ਜਾਓਗੇ। ਠੀਕ ਹੈ ਜੀ, ਇੰਨੀ FD ਕਰਕੇ ਆਉਣੀ ਆ, ਨਹੀਂ ਤੇ ਘਰ ਨਹੀਂ ਜਾਓਗੇ। ਇੱਥੇ ਸਾਨੂੰ ਇਹ ਕਿਸੇ ਚੀਜ਼ ਦਾ ਬਰਡਨ ਨਹੀਂ ਹੈ ਕਿ ਅੱਜ ਭਟੂਰੇ ਇੰਨੇ ਵੇਚ ਕੇ ਹੀ ਜਾਣੇ ਆ, ਨਹੀਂ ਤੇ ਘਰ ਨਹੀਂ ਜਾਓਗੇ। ਠੀਕ ਹੈ, ਚਲੋ ਮਾਲਕ ਦੀ ਦਇਆ ਨਾਲ ਬਹੁਤ ਅੱਛਾ ਰਿਸਪੌਂਸ ਆ ਰਿਹਾ ਹੈ। ਹਾਂਜੀ, ਲੋਕਾਂ ਨੇ ਟੇਸਟ ਅੱਛਾ ਲੱਗ ਰਿਹਾ ਲੋਕਾਂ ਨੂੰ, ਕਾਫੀ ਫੀਡਬੈਕ ਅੱਛਾ ਆ ਰਿਹਾ ਲੋਕਾਂ ਦਾ। ਸੋ ਇੰਨੀ ਬਹੁਤ ਖੁਸ਼ੀ ਹੈ ਕਿ ਚਲੋ ਮਾਲਕ ਨੇ ਉੱਧਰੋਂ ਛੱਡ ਕੇ ਇੱਧਰਲੇ ਪਾਸੇ ਤੋਰ ਦਿੱਤਾ, ਬਹੁਤ ਵਧੀਆ, ਮਨ ਨੂੰ ਸ਼ਾਂਤੀ ਹੈ, ਆਰਾਮ ਨਾਲ ਘਰੇ ਜਾਈਦਾ ਆ, ਬੱਚਿਆਂ 'ਚ ਹੱਸੀਦਾ ਹੈ, ਖੇਡੀਦਾ, ਟਾਈਮ ਦੇਈਦਾ, ਘਰਦਿਆਂ ਨੂੰ ਵੀ ਟਾਈਮ ਦੇਈਦਾ, ਘਰਦੇ ਵੀ ਖੁਸ਼ ਨੇ।
ਤੇ ਗੱਲ ਕਰੀਏ ਘਰਦਿਆਂ ਦੇ, ਘਰਦਿਆਂ ਦੇ ਵਿੱਚ ਕੌਣ ਕੌਣ, family 'ਚ ਕੌਣ ਕੌਣ ਹੈਗਾ ਜੀ?
family ਦੇ ਵਿੱਚ ਵੀਰ ਜੀ ਮੇਰੇ ਮਦਰ ਨੇ ਔਰ ਮੇਰੀ ਵਾਈਫ ਹੈ ਔਰ ਦੋ ਬੱਚੇ ਨੇ, ਬੇਟੀਆਂ ਮੇਰੀਆਂ ਦੋ। ਹਾਂਜੀ।
ਤੇ ਘਰਦਿਆਂ ਨੇ ਨਹੀਂ ਕਦੀ ਕਿਹਾ, ਕਦੀ ਵੀ ਨਹੀਂ ਗੱਲ ਹੋਈ ਕਿ ਤੁਸੀਂ ਹੁਣ ਐਡਾ ਵਧੀਆ ਜਿਹੜੇ ਬੈਂਕ ਤੋਂ ਨੌਕਰੀ ਮਤਲਬ ਲੱਤ ਮਾਰ ਕੇ ਆਏ ਹੋ, ਰਿਜ਼ਾਈਨ ਕਰਕੇ ਆਏ ਹੋ, ਹੁਣ ਆਪਣਾ ਤੁਸੀਂ ਆਹ ਖੋਲੋਗੇ, ਤੇ ਕਦੀ ਆਨਾਕਾਨੀ ਨਹੀਂ ਕੀਤੀ ਘਰਦਿਆਂ ਨੇ, ਵਾਈਫ ਵੱਲੋਂ ਜਾਂ ਕੀਤੀ ਹੋਏ?
ਨਹੀਂ ਨਹੀਂ ਵੀਰ ਜੀ, ਵਾਈਫ ਤਾਂ ਮੇਰੇ, ਉਹਨਾਂ ਦਾ ਬਹੁਤ ਜ਼ਿਆਦਾ ਸਾਥ ਹੈ ਮੇਰਾ ਇਸ ਕੰਮ ਦੇ ਵਿੱਚ। ਹਾਂਜੀ, ਉਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ ਆ, ਬਹੁਤ ਮੈਨੂੰ ਇੰਸਪਾਇਰ ਕੀਤਾ ਇੱਧਰ ਇਸ ਬਾਰੇ, ਆਪਣੇ ਕੰਮ ਬਾਰੇ। ਚਲੋ ਉਹ ਵੀ ਬੈਂਕ ਦੀ ਵੀ ਠੀਕ ਸੀਗੀ, ਬਟ ਇਹ ਸੀਗਾ ਕਿ ਉਹਨਾਂ ਨੂੰ ਟਾਈਮ ਨਹੀਂ ਸੀ ਦੇ ਪਾਉਂਦੇ ਬੱਚਿਆਂ ਨੂੰ। ਅਸੀਂ ਸ਼ਾਮ ਨੂੰ ਕਿਤੇ ਜਾਣਾ ਆ, ਬੌਸ ਨੇ ਕਹਿਣਾ ਨਹੀਂ ਇਸ ਟਾਈਮ ਨਹੀਂ ਜਾਣਾ, ਇਹ ਕੰਮ ਕਰਕੇ ਜਾਣਾ ਆ, ਤਾਂ ਫਿਰ ਥੋੜ੍ਹਾ ਜਿਹਾ ਉਹਨਾਂ ਨੂੰ ਹੁੰਦਾ ਸੀਗਾ ਕਿ ਸਾਡੇ ਲਈ ਟਾਈਮ ਨਹੀਂ ਕੱਢ ਪਾਉਂਦੇ। ਤੋ ਹਰ ਵੇਲੇ ਖਿੱਚ ਖਿੱਚ, ਉੱਥੋਂ ਦੀ ਟੈਨਸ਼ਨ ਜਿਹੜੀ ਉਹ ਘਰ 'ਚ ਆ ਕੇ ਕੱਢਣੀ, ਬੱਚਿਆਂ ਨਾਲ ਵੀ ਖਿੱਚ ਖਿਚਾਈ, ਉਹ ਮਜ਼ਾ ਨਹੀਂ ਸੀਗਾ ਲਾਈਫ ਦਾ।
ਚਲੋ ਪੈਕੇਜ ਛੱਡਿਆ, ਨੌਕਰੀ ਛੱਡੀ, ਪਰ ਜਿੱਦਾਂ ਲੋਕੀ ਬਾਹਰ ਜਾ ਰਹੇ, ਤੁਸੀਂ ਬਾਹਰ ਵੀ ਵਿਦੇਸ਼ ਵੀ ਜਾ ਸਕਦੇ ਸੀਗੇ, ਉੱਥੇ ਜਾ ਕੇ ਵੀ ਕੰਮ ਕਰ ਸਕਦੇ।
ਦੇਖੋ ਵੀਰ ਜੀ, ਬਾਹਰਲੇ ਦੇਸ਼ ਹੁਣ ਤਾਂ ਤੁਹਾਨੂੰ ਪਤਾ ਹੀ ਹੈ, ਡੇਲੀ ਕੋਈ ਨਾ ਕੋਈ ਖਬਰ ਆਉਂਦੀ ਹੈ ਕਿ ਕਿਸ ਤਰ੍ਹਾਂ ਆ, ਕਿਸ ਤਰ੍ਹਾਂ ਕੋਈ ਦੋ ਦੋ ਬੱਚੇ ਆ, ਚਾਰ ਚਾਰ ਬੱਚੇ, ਸਾਰੇ ਬਾਹਰ ਨੇ, ਕਿ ਸੈਟਿੰਗ ਉਹੋ ਜਿਹੀ ਹੁੰਦੀ ਨਹੀਂ, ਫਿਰ ਵਾਪਸ ਆ ਜਾਂਦੇ ਨੇ। ਆ ਕੇ ਫਿਰ ਇਹੋ ਕੁਛ ਹੀ ਕਰਦੇ ਨੇ, ਕੋਈ ਕਿਤੇ ਕੜੀ ਚੌਲ ਲਾ ਲੈਂਦਾ, ਕੋਈ ਰਾਜਮਾਂਹ ਲਗਾ ਰਿਹਾ, ਕੋਈ ਕੁਛ ਕਰ ਰਿਹਾ। ਉਹ ਮੈਂ ਕਹਿ ਰਿਹਾ ਕਿ ਇਸ ਤੋਂ ਬੈਟਰ ਹੈ ਕਿ ਤੁਸੀਂ ਆਪ ਇੱਥੇ ਹੀ ਕਰ ਲਓ, ਬਾਹਰ ਕਿਉਂ ਜਾਂਦੇ ਜੇ? ਪਹਿਲਾਂ 25 25 40 40 ਲੱਖ ਰੁਪਇਆ ਤੁਸੀਂ ਘਰਦਿਆਂ ਦਾ ਵੇਸਟ ਕਰਦੇ ਹੋ, ਫਿਰ ਵੀ ਆ ਕੇ ਤੁਸੀਂ ਇੱਥੇ ਬਾਅਦ ਵਿੱਚ ਇਹੀ ਕੰਮ ਛੋਟੇ ਮੋਟੇ ਕਰਦੇ ਹੋ। ਠੀਕ ਹੈ, ਘਰ ਦੇ ਵੀ ਪਰੇਸ਼ਾਨ।
ਲੇਕਿਨ ਨਹੀਂ, ਅੱਜ ਕੱਲ੍ਹ ਨੌਜਵਾਨ ਜਿਹੜੇ ਆ ਵੀ ਉੱਥੇ ਜਾ ਕੇ ਕੋਈ ਵੀ ਕੰਮ ਕਰਨਾ ਪਏ ਉਹ ਮੰਨ ਜਾਂਦੇ ਵੀ ਉੱਥੇ ਕਰਾਂ ਕੰਮ, ਲੇਕਿਨ ਇੱਥੇ ਕੰਮ ਕਰਕੇ ਖੁਸ਼ ਨਹੀਂ ਹੈਗੇ।
ਬਿਲਕੁਲ ਭਾਜੀ, ਅੱਜ ਕੱਲ੍ਹ ਭੇਡ ਚਾਲ ਬਣੀ ਹੋਈ ਆ, ਸਟੈਂਡਰਡ ਦੇਖਦੇ ਆ ਕਿ ਉਹਨੇ ਚੈਨੀਆਂ ਪਾ ਲਈਆਂ, ਮੈਂ ਵੀ ਜਾਵਾਂ ਚੈਨੀਆਂ ਪਾਵਾਂ, ਪਰ ਬਟ ਉੱਥੇ ਜਾ ਕੇ ਕਰਦੇ ਕੀ ਨੇ? ਉੱਥੇ ਜਾ ਕੇ ਕੁੜੀਆਂ ਜਾਂਦੀਆਂ ਨੇ, ਉੱਥੇ ਮੈਂ ਵੀਡੀਓ ਦੇਖ ਰਿਹਾ ਸੀਗਾ ਕਿ ਉੱਥੇ ਰੇਹੜੀਆਂ ਲਗਾ ਰਹੀਆਂ ਨੇ, ਉੱਥੇ ਮਜ਼ਦੂਰੀ ਕਰ ਰਹੀਆਂ ਨੇ। ਇਸ ਤੋਂ ਮੰਦੀ ਹਾਲਤ ਕੀ ਹੋ ਸਕਦੀ ਆ punjab ਵਾਸਤੇ? ਉਹ punjab ਸਾਰਾ ਇੱਕ ਭੇਡ ਚਾਲ ਬਣੀ ਹੋਈ ਆ ਜੀ, ਗੁਆਂਢੀਆਂ ਦਾ ਚਲਾ ਗਿਆ, ਮੈਂ ਵੀ ਆਪਣਾ ਭੇਜਣਾ ਆ। ਉਹ ਕਰਜ਼ਾ ਚੁੱਕ ਚੁੱਕ ਕੇ, ਸਾਨੂੰ ਤਾਂ ਪਤਾ ਹੈ ਬੈਂਕ ਦੇ ਵਿੱਚ ਲਿਮਟਾਂ ਬਣਾ ਬਣਾ ਕੇ ਤੁਸੀਂ ਬੱਚਿਆਂ ਨੂੰ ਬਾਹਰ ਭੇਜ ਰਹੇ ਹੋ। ਹਾਂਜੀ, ਆਪ ਕਰਜ਼ਾਈ ਹੋ ਕੇ ਬੱਚਿਆਂ ਨੂੰ ਬਾਹਰ ਭੇਜੋ, ਬੱਚੇ ਉਹਨਾਂ ਦਾ ਦਿਲ ਨਹੀਂ ਲੱਗਦਾ, ਕੰਮ ਨਹੀਂ ਮਿਲਦਾ, ਫਿਰ ਇੱਥੇ ਆ ਜਾਂਦੇ ਨੇ। ਕੀ ਫਾਇਦਾ ਇਸ ਚੀਜ਼ ਦਾ? ਇਸ ਕਰਕੇ ਮੈਂ ਕਹਿੰਦਾ ਕਿ ਇੱਥੇ ਆਪਣਾ ਉਹੋ ਜਿਹਾ ਕੋਈ ਛੋਟਾ ਮੋਟਾ ਕਾਰੋਬਾਰ ਕਰੋ, ਬਹੁਤ ਕੁਛ ਹੈ, ਪਰਮਾਤਮਾ ਦਿੰਦਾ ਆ। ਹਾਂਜੀ, ਜੇ ਤੁਸੀਂ ਨੀਅਤ ਨਾ ਕਰੋਗੇ, ਲਗਨ ਨਾ ਕਰੋਗੇ, ਸਭ ਕੁਝ ਮਿਲਦਾ ਆ।
ਜਦੋਂ ਕੰਮ ਸਟਾਰਟ ਕਰਨ ਲੱਗੇ ਸੀ ਜਾਂ ਕੀਤਾ ਸੀ ਕੰਮ ਸਟਾਰਟ, ਉਦੋਂ ਆਨਾਕਾਨੀ ਕਰਨ ਵਾਲੇ, ਜਾਣੀ ਕਿ ਲੱਤਾਂ ਖਿੱਚਣ ਵਾਲੇ ਬਥੇਰੇ ਹੁੰਦੇ, ਖਾਸ ਕਰਕੇ ਆਪਾਂ ਰਿਲੇਟਿਵ ਰਿਸ਼ਤੇਦਾਰ ਲਾ ਲਓ, ਉਹਨਾਂ ਵੀ ਗੱਲਾਂ ਕੀਤੀਆਂ ਹੋਣੀਆਂ ਵੀ ਕਿੱਥੇ ਹਾਂ ਤੂੰ ਬੈਂਕ ਦੀ ਨੌਕਰੀ ਕਰਦਾ ਹਾਂ ਤੇ ਹੁਣ ਕਿੱਥੇ ਛੋਲੇ ਭਟੂਰੇ ਲਾਉਣ ਡਿਆ।
ਬਿਲਕੁਲ ਬਿਲਕੁਲ ਜੀ ਸਰ, ਮੈਨੂੰ ਮੇਰੇ ਫਰੈਂਡ ਸਰਕਲ 'ਚ, ਮੈਨੂੰ ਰਸਤੇ 'ਚ ਆਉਂਦੇ ਜਾਂਦੇ ਸਾਰੇ ਇਹੀ ਜਿਹੜੇ ਮੇਰੇ ਜਾਣਕਾਰ ਹੈ ਨੇ, ਮੈਨੂੰ ਕਹਿੰਦੇ ਯਾਰ ਤੂੰ ਇਹ ਕੰਮ ਕੀ ਕੀਤਾ, ਤੂੰ ਐਡੀ ਵਧੀਆ ਨੌਕਰੀ ਛੱਡ ਕੇ ਕੁਰਸੀ 'ਤੇ ਬੈਠਾ ਸੀ, ਵਾਈਟ ਕਾਲਰ job ਸੀਗੀ ਤੇਰੀ, ਤੇ ਤੂੰ, ਬਟ ਉਹਨਾਂ ਨੂੰ ਇਹ ਨਹੀਂ ਪਤਾ ਕਿ ਉੱਥੇ ਕੀ ਭਾਅ ਬਣਦੀ ਹੈ, ਕੀ ਭਾਅ ਵਿਕਦੀ ਹੈ ਉੱਥੇ।
ਬਿਲਕੁਲ, ਜਿਸ ਤਰ੍ਹਾਂ ਜਾਂਦੇ ਹੋ ਲਾਗੇ ਉਹੀ ਜਾਂਦੇ ਆ,
ਬਿਲਕੁਲ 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 ਬਿਲਕੁਲ। ਹੁਣ ਦੇਖੋ ਜੀ, ਅਸੀਂ ਇਹ ਕਹਿੰਦੇ ਹਾਂ ਕਿ ਉੱਥੇ ਏਸੀ ਲੱਗੇ ਆ, ਵਧੀਆ ਚੇਅਰ 'ਤੇ ਬੈਠੇ ਹੋ ਤੁਸੀਂ, ਪਰ ਜੇ ਅੰਦਰ ਤੁਹਾਡਾ ਟਿਕਾ ਨਹੀਂ ਹੈਗਾ ਤਾਂ ਤੁਸੀਂ ਚੇਅਰ 'ਤੇ ਟਿਕ ਹੀ ਨਹੀਂ ਸਕਦੇ, ਚਾਹੇ ਉੱਥੇ 10 ਏਸੀ ਲੱਗੇ ਹੋਣ। ਇਸ ਚੀਜ਼ ਨੂੰ ਲੈ ਕੇ ਮੈਂ ਇਹ ਚੀਜ਼ ਹੀ ਸੋਚੀ ਕਿ ਨਹੀਂ, ਆਪਣਾ ਹੀ ਕੀਤਾ ਜਾਏ ਯਾਰ, ਅਸੀਂ ਮਾਲਕੀ ਕਰਨੀ ਆ ਹੁਣ, ਨੌਕਰੀ ਨਹੀਂ ਕਰਨੀ, ਬਸ ਆਪਣੇ ਬੌਸ ਆਪ ਬਣਨਾ ਹੁਣ, ਇਹੀ ਸੋਚਿਆ।
ਅੱਗੋਂ ਨੌਕਰੀਆਂ ਦੇਣੀਆਂ ਫਿਰ।
ਬਸ ਬਸ, ਚਲੋ ਬਾਕੀ ਉਹ ਮਾਲਕ ਦੇ ਹੱਥ ਆ।
ਕੀ ਕੀ ਤੁਸੀਂ ਦਿੰਦੇ ਹੋ ਇੱਥੇ ਵੈਸੇ?
ਮੈਂ ਵੀਰ ਜੀ ਅਜੇ ਤਾਂ ਭਟੂਰੇ ਛੋਲੇ ਸ਼ੁਰੂ ਕੀਤੇ ਆ। ਹਾਂਜੀ, ਬਾਕੀ ਕੀ ਵਧੀਆ ਟੇਸਟ ਆ, ਅੰਮ੍ਰਿਤਸਰੀ ਟੇਸਟ ਹੀ ਮਿਲੇਗਾ ਤੁਹਾਨੂੰ ਇੱਥੇ।
ਉਹ ਕਿੱਦਾਂ ਅੰਮ੍ਰਿਤਸਰ ਟੇਸਟ ਇੱਥੇ ਕਿੱਥੋਂ ਮਿਲ ਜਾਏਗਾ?
ਮੈਂ ਵੀਰ ਜੀ ਅੰਮ੍ਰਿਤਸਰ ਆਪਣੇ ਬ੍ਰਾਂਚ ਹੈਗੀ ਆ, ਮੇਰੇ ਰਿਲੇਟਿਵ ਨੇ, ਉਹਨਾਂ ਦੀ ਰਾਣੀ ਕਾ ਬਾਗ ਬ੍ਰਾਂਚ ਹੈਗੀ ਆ। ਹਾਂਜੀ, ਉਹਨਾਂ ਦਾ ਨਿਊਟਰੀ ਕੁਲਚੇ ਦਾ, ਭਟੂਰੇ ਛੋਲਿਆਂ ਦਾ ਕੰਮ ਹੈ। ਹਾਂਜੀ, ਉਹੀ ਟੇਸਟ ਇੱਥੇ ਲੈ ਕੇ ਆਏ ਆ। ਹਾਂਜੀ, ਬਾਕੀ ਵਧੀਆ ਰਿਸਪੌਂਸ ਹੈ।
ਮਤਲਬ ਬਣਿਆ ਬਣਾਇਆ ਲੈ ਕੇ ਆਉਂਦੇ ਉੱਥੋਂ?
ਨਹੀਂ ਨਹੀਂ, ਆਪ ਤਿਆਰ ਕਰਦੇ ਹਾਂ ਅਸੀਂ ਉਹੀ ਰੈਸਿਪੀ।
ਆਪ ਕਿੱਦਾਂ ਤਿਆਰ ਕਰਦੇ ਹੋ? ਅੰਮ੍ਰਿਤਸਰੋਂ ਬਣ ਕੇ ਆਉਂਦਾ ਫੇਰ ਹੀ ਆ, ਤੁਸੀਂ ਝੂਠ ਨਾ ਬੋਲੋ ਹੁਣ।
ਨਹੀਂ ਨਹੀਂ ਵੀਰ ਜੀ, ਮੈਂ ਬਕਾਇਦਾ ਜਦੋਂ ਮੈਂ ਰਿਜ਼ਾਈਨ ਕੀਤਾ ਸੀਗਾ, ਮੈਂ ਉਸੇ ਟਾਈਮ ਅੰਮ੍ਰਿਤਸਰ ਮੂਵ ਕਰ ਗਿਆ ਸੀਗਾ ਉਹਨਾਂ ਦੇ ਕੋਲ। ਹਾਂਜੀ, ਉੱਥੋਂ ਫਿਰ ਮੈਂ 1.5 ਮਹੀਨਾ ਪੂਰੀ ਰੈਸਿਪੀ ਮਤਲਬ ਚੰਗੀ ਤਰ੍ਹਾਂ ਤਿਆਰੀ ਕਰਕੇ ਫਿਰ ਇੱਥੇ ਆ ਕੇ ਇਹ ਸੈਟਅਪ ਸ਼ੁਰੂ ਕੀਤਾ ਹੈ। ਬਾਕੀ ਸੇਮ ਟੇਸਟ ਉਹੀ ਮਿਲੇਗਾ ਤੁਹਾਨੂੰ, ਇੱਕ ਵਾਰੀ ਟਰਾਈ ਕਰਕੇ ਦੇਖੋ।
ਮਤਲਬ ਤੁਸੀਂ ਅੰਮ੍ਰਿਤਸਰ ਦੇ ਜਿਹੜੇ ਭਟੂਰੇ ਛੋਲੇ ਆ, ਉਹ ਤੁਸੀਂ ਆਪ ਤਿਆਰ ਕਰਦੇ ਹੋ, ਭਟੂਰੇ ਵੀ ਆਪ ਕਰਦੇ ਹੋ ਆਪਣੇ ਹੱਥਾਂ ਨਾਲ?
ਬਿਲਕੁਲ ਸਰ, ਬਿਲਕੁਲ, ਭਟੂਰੇ ਵੀ ਆਪ ਤਿਆਰੀ ਕਰੀਦੇ। ਹਾਂਜੀ ਬਿਲਕੁਲ, ਮੇਰੇ ਵਾਈਫ ਉਹ ਵੀ ਮੇਰਾ ਨਾਲ ਮੇਰਾ ਸਾਥ ਦਿੰਦੇ ਨੇ, ਬਹੁਤ ਜ਼ਿਆਦਾ ਉਹਨਾਂ ਦਾ ਸਾਥ ਹੈਗਾ। ਚਲੋ ਰਲ ਮਿਲ ਕੇ ਅਸੀਂ ਉਹ ਇਸ ਟਾਈਮ ਇਹ ਸੈਟਅਪ ਸ਼ੁਰੂ ਕੀਤਾ ਦੋਨਾਂ ਨੇ।
ਕੋਈ ਪਰਿਵਾਰ ਹੁਣ ਖੁਸ਼ ਆ, ਪਰਿਵਾਰ ਕੋਲ ਰੋਜ਼ ਰਾਤੀ ਜਾਂਦੇ ਹੋ ਤੇ ਕਮਾਈ ਭਾਵੇਂ ਘੱਟ ਵਾ, ਮਨ ਦੀ ਸ਼ਾਂਤੀ ਹੈਗੀ ਆ।
ਬਹੁਤ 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 ਜ਼ਿਆਦਾ ਖੁਸ਼ੀ ਹੈ ਜੀ। ਬਸ ਬਸ ਬਸ, ਇਹੀ ਚੀਜ਼ ਹੀ ਸੋਚੀ ਆ, ਥੋੜ੍ਹਾ ਖਾ ਲਓ ਬਟ ਖਾਓ ਸਕੂਨ ਦਾ, ਰਾਤ ਨੂੰ ਨੀਂਦ ਵਧੀਆ ਆਵੇ, ਕਿਸੇ ਦਾ ਇਹ ਨਹੀਂ ਹੈ ਕਿ ਆਹ ਕਰਨਾ ਸਵੇਰੇ, ਉਹ ਕਰਨਾ, ਇਹ ਕਰਨਾ, ਪਤਾ ਹੈ ਆਪਣਾ ਇਹ ਸੈਟਅਪ ਹੈਗਾ, ਇਹ ਬਣਾ ਕੇ ਚਲੇ ਜਾਣਾ, ਉੱਥੇ ਬੈਠ ਜਾਣਾ ਆ।
ਪਰ ਇਹ ਤੁਹਾਨੂੰ ਲਾਇਆ ਵੀ ਥੋੜ੍ਹਾ ਚਿਰ ਹੋਇਆ, ਹੁਣ ਤੇ ਇਹ ਵੀ ਗਾਹਕੀ ਥੋੜ੍ਹੀ ਘੱਟ ਹੋਣੀ ਆ ਤੇ ਆਮਦਨ ਵੀ ਉਨੀ ਕੁ ਹੋਏਗੀ।
ਚਲੋ ਐਵੇਂ ਕਹੀਏ, ਬਹੁਤ ਵਧੀਆ ਰਿਸਪੌਂਸ ਆ ਰਿਹਾ ਜੀ ਬੱਚੇ ਆਪਣੇ ਲੋਕਾਂ ਦਾ, ਜਿਹੜੇ ਵੀ ਖਾ ਰਹੇ ਨੇ, ਵਧੀਆ ਪਸੰਦ ਕਰ ਰਹੇ ਨੇ। ਉਹੀ ਕਹਿ ਰਹੇ ਆ ਕਿ ਵਾਕਈ ਸੇਮ ਉਹੀ ਚੀਜ਼ ਹੈ ਜਿਹੜੀ ਅਸੀਂ ਉੱਥੇ ਖਾਂਦੇ। ਇੱਥੋਂ ਬਕਾਇਦਾ ਜਾਂਦੇ ਨੇ ਅੰਮ੍ਰਿਤਸਰ ਖਾਣ ਵਾਸਤੇ ਆਪਣੇ ਉੱਥੇ ਬ੍ਰਾਂਚ। ਹੁਣ ਜਿਹੜੇ ਉੱਥੇ ਜਾ ਰਹੇ ਨੇ, ਉਹ ਇੱਥੇ ਖਾ ਰਹੇ ਨੇ ਔਰ ਕਹਿ ਰਹੇ ਨੇ ਕਿ ਵਾਕਈ ਹੀ ਉਹੀ ਚੀਜ਼ ਹੈ। ਹਾਂਜੀ।
ਇੱਕ ਤੁਸੀਂ ਵੈਸੇ ਮਿਸਾਲ ਪੇਸ਼ ਕਰਤੀ ਆ ਵੀ ਚਲੋ ਇਹ ਨਹੀਂ ਹੈਗਾ ਵੀ ਪੈਸਾ ਹੀ ਹਰ ਜਗ੍ਹਾ ਕਾਊਂਟ ਕਰਦਾ, ਠੀਕ ਹੈ ਜੀ, ਮਨ ਦੀ ਸ਼ਾਂਤੀ ਵੀ ਕਿਤੇ ਨਾ ਕਿਤੇ ਇਹ ਹੋਣੀ ਚਾਹੀਦੀ ਆ।
ਨਹੀਂ ਜੀ ਨਹੀਂ, ਬਿਲਕੁਲ ਬਿਲਕੁਲ, ਬੜੀ ਬਿਲਕੁਲ, ਮੈਂ ਮਨ ਦੀ ਸ਼ਾਂਤੀ ਬਹੁਤ ਜ਼ਰੂਰੀ ਹੈ ਜੀ। ਦੇਖੋ, ਅੱਜ ਕੱਲ੍ਹ ਪ੍ਰੈਸ਼ਰ ਹੀ ਇੰਨਾ ਕੁ ਲੈ ਰਹੇ ਹਾਂ ਅਸੀਂ ਆਪਣੇ ਦਿਮਾਗ 'ਤੇ ਫਾਲਤੂ ਦਾ, ਇੱਕ ਪੈਸੇ ਦੀ ਦੌੜ ਲੱਗੀ ਹੋਈ ਆ, ਹੋਰ ਕੁਛ ਨਹੀਂ ਹੈ। ਕੋਈ ਰਿਸ਼ਤੇਦਾਰ, ਭੈਣ ਭਰਾ, ਬਸ ਇਹੀ ਸੋਚ ਰਹੇ ਕਿ ਪੈਸਾ ਪੈਸਾ ਪੈਸਾ। ਅੰਦਰ ਦਾ ਪਿਆਰ, ਮੋਹ ਪਿਆਰ ਸਭ ਖਤਮ ਹੋ ਚੁੱਕਿਆ ਹੈ। ਇਹੀ ਚੀਜ਼ ਹੀ ਮੈਂ ਸੋਚਦਾ ਕਿ ਜੇ ਤੁਸੀਂ ਮੰਨ ਲਓ 2 ਲੱਖ ਰੁਪਈਆ ਵੀ ਮਹੀਨੇ ਦਾ ਕਮਾ ਰਹੇ ਹੋ ਤੇ ਜੇ ਤੁਹਾਡੇ ਅੰਦਰ ਸਕੂਨ ਨਹੀਂ ਹੈ, ਮੈਨੂੰ ਨਹੀਂ ਲੱਗਦਾ ਕਿ ਉਹ ਪੈਸੇ ਦੇ ਨਾਲ ਹਰ ਦੁਨੀਆ ਦੀ ਚੀਜ਼ ਖਰੀਦੀ ਜਾ ਸਕਦੀ ਆ, ਬਟ ਇੱਕ ਮਨ ਦੀ ਸ਼ਾਂਤੀ ਨਹੀਂ ਖਰੀਦੀ ਜਾ ਸਕਦੀ ਜੀ। ਉਹੀ ਚਾਹੀਦੀ ਹੈ। ਮੰਗਦਾ ਕੀ ਆ ਪਰਮਾਤਮਾ ਤੋਂ ਬੰਦਾ? ਮਨ ਦੀ ਸ਼ਾਂਤੀ।
ਚਲੋ, ਜਿਸ ਤਰ੍ਹਾਂ ਤੁਸੀਂ ਇਹ ਤਾਂ ਸੈਟਅਪ ਖੋਲ੍ਹਿਆ, ਬਣਾਇਆ ਵਾ, ਲਗਾਇਆ, ਬੜਾ ਵਧੀਆ ਹੁਣ ਚੱਲ ਵੀ ਰਿਹਾ, ਸਾਫ਼ ਸੁਥਰੀ ਚੀਜ਼ਾਂ ਵੇਚਦੇ ਹੋ। ਉਸ ਤਰ੍ਹਾਂ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਆ ਜਿਹੜੀ ਬਾਹਰ ਵਿਦੇਸ਼ਾਂ ਨੂੰ ਭੱਜਦੀ ਆ, ਇੱਥੇ ਕੰਮ ਕਰਕੇ ਖੁਸ਼ ਨਹੀਂ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਉਂਕਿ ਵਿਦੇਸ਼ਾਂ ਜਾ ਕੇ ਵੀ ਕੰਮ ਹੀ ਕਰਨਾ, ਦਿਹਾੜੀਆਂ ਲਾਉਣੀਆਂ, ਤੇ ਜੇ ਆਪਾਂ ਇੱਥੇ ਲਾਈਏ ਤੇ ਉਹਨਾਂ ਵੱਧ ਪੈਸੇ ਕਮਾ ਸਕਦੇ ਹਾਂ ਤੇ ਇੱਕ ਘਰ ਦੇ ਨਾਲ ਆਪਣੇ ਮਾਂ ਪਿਓ ਨਾਲ ਰਹਿ ਸਕਦੇ ਹਾਂ।
ਬਿਲਕੁਲ ਜੀ ਭਾਈ, ਬਿਲਕੁਲ। ਦੇਖੋ ਜੀ, ਤੁਹਾਨੂੰ ਬਾਹਰ ਜਾਂਦੇ ਹੋ ਤੁਸੀਂ, ਉੱਥੇ ਤੁਹਾਨੂੰ ਰਹਿਣ ਨੂੰ ਨਹੀਂ ਮਿਲਦੀ ਜਗ੍ਹਾ, ਤੁਸੀਂ ਗੁਰਦੁਆਰਿਆਂ 'ਚ ਠਹਿਰਦੇ ਹੋ। ਫਿਰ ਜੇ ਕਿਤੇ ਮਿਲ ਵੀ ਜਾਂਦੀ ਆ, ਤੁਸੀਂ ਰੋਟੀ ਤਿਆਰ ਕਰਨੀ, ਖਾਣਾ, ਕੱਪੜੇ, ਸਾਰਾ ਕੁਛ ਕਿੰਨਾ ਸੈਟਅਪ ਕਰਕੇ ਫਿਰ ਤੁਸੀਂ ਕੰਮ 'ਤੇ ਜਾਂਦੇ ਹੋ। ਤੇ ਉਹੀ ਤੁਸੀਂ ਇੱਥੇ ਆਪਣੇ ਕੰਮ ਸ਼ੁਰੂ ਕਰੋ, ਜਿੱਥੇ ਤੁਸੀਂ 25-30 ਲੱਖ ਰੁਪਇਆ ਲਾ ਕੇ ਬਾਹਰ ਜਾਣਾ, ਇੱਥੇ ਮੈਂ ਕਹਿੰਦਾ 5-7 ਲੱਖ ਰੁਪਇਆ ਲਾ ਕੇ ਇੱਥੇ ਆਪਣਾ ਕੋਈ ਚੰਗਾ business ਖੋਲ੍ਹ ਲਓ, ਛੋਟਾ ਮੋਟਾ ਕਰ ਲਓ, ਰਹੋਗੇ ਤਾਂ ਘਰ 'ਚ। ਕੱਲ੍ਹ ਨੂੰ ਪਰਿਵਾਰ 'ਚ ਕਿਸੇ ਕੋਈ, ਰੱਬ ਨਾ ਕਰੇ, ਕਿਸੇ ਨੂੰ ਊਚ ਨੀਚ ਹੁੰਦੀ ਆ ਜਾਂ ਕੋਈ ਹੈਲਥ ਇੰਸ਼ੋਰੈਂਸ, ਆਪਣੀ ਹੈਲਥ ਦਾ ਕੋਈ ਇਸ਼ੂ ਹੁੰਦਾ ਆ, ਤਾਂ ਤੁਸੀਂ ਨਾਲ ਤਾਂ ਖੜ੍ਹੇ ਹੋ। ਇਹੀ ਚੀਜ਼ ਮੈਂ ਸੋਚ ਰਿਹਾ ਕਿ ਪਤਾ ਨਹੀਂ ਕੀ ਸੋਚ ਕੇ ਬਾਹਰ ਜਾਈ ਜਾ ਰਹੀ ਹੈ ਜਨਤਾ। <laughs> ਸੋ
ਚਲੋ ਪਰਿਵਾਰ 'ਚ ਤਾਂ ਬੰਦਾ ਰਹਿੰਦਾ ਨਾ, ਭਾਵੇਂ ਕੁਛ ਵੀ ਆ, ਪਰਿਵਾਰ 'ਚ ਤਾਂ ਹੈ ਨਾ ਵੀ ਦੁੱਖ ਸੁੱਖ ਦੇ ਭਾਈਵਾਲ ਹੁੰਦੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ
ਜਿਵੇਂ ਬਜ਼ੁਰਗ ਮਾਂ ਪਿਓ ਛੱਡ ਜਾਂਦੇ, ਕਈ ਇਕੱਲੇ ਇਕੱਲੇ ਹੁੰਦੇ ਆ ਮੁੰਡਿਆਂ ਦੇ, ਮਾਂ ਪਿਓ ਛੱਡ ਕੇ ਮਗਰੋਂ ਕੁਝ ਹੋ ਜਾਂਦਾ ਤੇ ਫਿਰ ਉੱਥੇ ਬਹਿ ਕੇ ਰੋਂਦੇ ਨੇ।
ਬਿਲਕੁਲ, ਇਹੀ ਚੀਜ਼ ਤਾਂ ਮੈਂ ਕਹਿ ਰਿਹਾ ਕਿ ਮਤਲਬ ਉਹ ਇਸ ਚੀਜ਼ ਨੂੰ ਸੋਚਣਾ ਚਾਹੀਦਾ ਕਿ ਹਰ ਚੀਜ਼ ਪੈਸਾ ਹੀ ਨਹੀਂ ਹੈ, ਸਭ ਕੁਝ ਇੱਥੇ ਹੈ। ਤੁਸੀਂ ਕਰਮ ਕਰੋ, ਇੱਥੇ ਕਰੋ, ਕੁਛ ਨਾ ਕੁਛ ਬਣ ਸਕਦਾ, ਸਾਰਾ ਕੁਝ ਬਣਦਾ, ਕੀ ਨਹੀਂ ਮਿਲਦਾ।
ਤੇ ਬਾਹਰਲੇ ਸਟੇਟਾਂ ਤੋਂ ਆ ਕੇ ਵੀ ਲੋਕੀ ਇੱਥੇ ਕਰਨ ਨਹੀਂ ਕੰਮ।
ਬਿਲਕੁਲ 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 ਬਿਲਕੁਲ, ਇਹੀ ਚੀਜ਼ ਹੀ ਮੈਂ ਕਹਿ ਰਿਹਾ ਕਿ ਛੱਡੋ ਬਾਹਰ ਦਾ ਖਹਿੜਾ, ਇੱਥੇ ਹੀ ਸਾਰਾ ਕੁਝ ਹੈਗਾ ਜੇ। ਨਾ ਆਪਣੇ ਲਾਈਫ ਬਾਹਰ ਨਾ ਬਰਬਾਦ ਕਰੋ। ਕਈ ਜਾਂਦੇ ਆ ਵਿਚਾਰੇ, ਉੱਥੇ ਫਸ ਜਾਂਦੇ ਆ, ਜਿੰਨਾ ਕੋਲ ਆਇਆ ਹੀ ਨਹੀਂ ਜਾਂਦਾ 20-20 30-30 ਸਾਲ, ਉਹਨਾਂ ਦੇ ਮਾਂ ਪਿਓ ਬਜ਼ੁਰਗ ਉਡੀਕਦੇ ਰਹਿ ਜਾਂਦੇ ਆ, ਉਹ ਚਲੇ ਜਾਂਦੇ ਆ, ਤੇ ਕੀ ਫਾਇਦਾ ਇਹੋ ਜਿਹੀ ਲਾਈਫ ਦਾ? ਜ਼ਿੰਦਗੀ ਮਿਲੀ ਆ, ਉਹਨੂੰ ਹੱਸ ਕੇ ਮਾਣੋ, ਆਪਣੇ ਪਰਿਵਾਰ ਦੇ ਵਿੱਚ, ਬੱਚਿਆਂ ਵਿੱਚ ਰਹੋ, ਸਕੂਨ ਲਓ ਜਿੰਨਾ ਜਿੰਨਾ ਲਿਆ ਜਾਂਦਾ ਆ। ਪੈਸੇ ਦੇ ਪਿੱਛੇ ਨਾ ਭੱਜੋ ਜ਼ਿਆਦਾ।
ਮੈਂ ਤਾਂ ਇਹੀ ਕਹਾਂਗਾ ਜੀ।
ਜੀ ਬਿਲਕੁਲ, ਇਹ ਸਨ ਸਾਡੇ ਨਾਲ ਮਨਦੀਪ ਸਿੰਘ ਨੌਜਵਾਨ, ਜਿਨ੍ਹਾਂ ਨੇ ਇੱਕ ਨਿੱਜੀ ਬੈਂਕ ਦੇ ਤੁਹਾਨੂੰ ਦੱਸਿਆ ਵੀ ਨੌਕਰੀ ਜਿਹੜੀ ਕਰਦੇ ਸੀ, ਉਹਨਾਂ ਨੂੰ ਛੱਡ ਕੇ, ਰਿਜ਼ਾਈਨ ਕਰਕੇ 6 ਲੱਖ ਦਾ ਪੈਕੇਜ ਸੀਗਾ, ਉਹਨੂੰ ਛੱਡ ਕੇ ਹੁਣ ਆਪਣਾ ਕੰਮ ਕਰ ਰਹੇ ਨੇ ਤੇ ਆਪਣਾ ਸਾਫ਼ ਸੁਥਰਾ ਕੰਮ ਛੋਲੇ ਭਟੂਰੇ ਦੇ ਰਹੇ ਨੇ। ਤੇ ਨੌਜਵਾਨਾਂ ਨੂੰ ਅਪੀਲ ਵੀ ਕਰਦੇ ਨੇ ਕਿ ਜਿਹੜੇ ਨੌਜਵਾਨ ਬਾਹਰ ਜਾਂਦੇ ਨੇ, ਇੱਥੇ ਆ ਕੇ ਕੰਮ ਕਰਨ, ਕਿਉਂਕਿ ਬਾਹਰ ਤੋਂ ਹੀ ਸਾਡੇ ਜਿਹੜੇ ਇਹ ਬਾਹਰੋਂ ਪ੍ਰਵਾਸੀ ਜਿਹੜੇ ਆਉਂਦੇ ਨੇ ਜਾਂ ਕਿ ਬਾਹਰਲੇ ਸਟੇਟਾਂ ਤੋਂ ਲੋਕ ਆਉਂਦੇ ਨੇ, ਉਹ ਇੱਥੇ ਆ ਕੇ ਆਪਣਾ ਕੰਮ ਕਰਦੇ ਨੇ, ਚੰਗੀ ਰੋਟੀ ਪਾਣੀ ਖਾ ਰਹੇ ਨੇ ਤੇ ਚੰਗਾ ਕਮਾ ਵੀ ਰਹੇ ਨੇ, ਤੇ ਅਸੀਂ ਕਿਉਂ ਨਹੀਂ ਕਮਾ ਸਕਦੇ? ਸੋ ਸਾਫ਼ ਸੁਥਰਾ ਜੇ ਚੀਜ਼ਾਂ ਉਹ ਖਾਓ ਤੇ ਜਿਹੜੇ ਦੂਜੇ ਪ੍ਰਵਾਸੀ ਆ ਉਹਨਾਂ ਨੂੰ ਅਵੋਇਡ ਕਰੋ। ਤੁਹਾਨੂੰ ਪਤਾ ਹੀ ਕਿੱਦਾਂ ਬਣਾਉਂਦੇ ਨੇ ਤੇ ਕਿੰਨਾ ਗੰਦ ਘੋਲਦੇ ਨੇ। ਨਿਰਪੱਖ ਟੀਵੀ ਲਈ ਜਸਵਿੰਦਰ ਬੇਦੀ, ਗੁਰਦਾਸਪੁਰ।